ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ, ਤੁਸੀਂ ਸਕਰੀਨ ਤੇ ਜਿਹੜੀ ਤਸਵੀਰਾਂ ਦੇਖ ਪਾ ਰਹੇ ਹੋ, ਸ਼ਾਇਦ ਇਹ ਦੇਖ ਕੇ ਤੁਹਾਨੂੰ ਇਹ ਚੀਜ਼ ਜਾਪਦੀ ਹੋਏਗੀ ਕਿ ਇਹ ਕਿਹੜਾ ਟੋਬਾ ਹੈ ਜਾਂ ਕਿਹੜਾ ਇਹ ਫਿਸ਼ ਪੌਂਡ ਹੈ, ਕਿਹੜੀ ਇਹ ਲੇਕ ਹੈ ਜਿਸ ਦੇ ਵਿੱਚ ਐਡਾ ਐਡਾ ਪਾਣੀ ਖੜਿਆ ਹੋਇਆ ਹੈ। ਗੱਲ ਦੇਖਣ ਵਾਲੀ ਇਹ ਹੈ ਕਿ ਇੰਨੀ ਹੈਰਾਨੀ ਵਾਲੀ ਗੱਲ ਹੈ, ਪਟਿਆਲਾ ਦੀ ਇਹ ਤਸਵੀਰਾਂ ਜਿਹੜੀ ਤੁਹਾਨੂੰ ਵੱਖ-ਵੱਖ ਇਲਾਕਿਆਂ ਦੀ ਸਾਂਝੀ ਕਰ ਰਹੇ ਹਾਂ, ਉਹ 17 ਜੁਲਾਈ 2024 ਨੂੰ ਕੁਝ ਚੰਦ ਘੰਟੇ ਮੀਂਹ ਪੈਣ ਤੋਂ ਬਾਅਦ ਦੀਆਂ ਨੇ। ਗੱਲ ਕਰੀਏ ਪਟਿਆਲਾ ਦੇ Drainage system ਬਾਰੇ ਕਿ ਆਖਰ ਇਸ ਤੋਂ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਪਟਿਆਲਾ ਦਾ Drainage system ਕਿੱਥੇ ਤੱਕ ਸਟੈਂਡ ਕਰਦਾ ਹੈ। ਗੱਲ ਇਹ ਦੇਖਣ ਵਾਲੀ ਹੈ ਕਿ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਕਿਉਂਕਿ ਪਿਛਲੇ ਸਾਲ ਵੀ ਇਹੀ ਦਿਨਾਂ ਦੇ ਵਿੱਚ ਕੁਝ ਚੰਦ ਇਲਾਕਿਆਂ ਦੇ ਵਿੱਚ ਬਾੜ੍ਹ ਆਈ ਸੀ, ਜਿਸ ਦੇ ਨਾਲ ਕਈ ਪੋਰਸ਼ ਇਲਾਕੇ ਵੀ ਡੁੱਬੇ ਸੀਗੇ ਤੇ ਕਈ ਗਰੀਬਾਂ ਦਾ ਭਾਰੀ ਨੁਕਸਾਨ ਵੀ ਹੋਇਆ ਸੀਗਾ ਤੇ ਪੋਰਸ਼ ਇਲਾਕਿਆਂ ਦੇ ਵਿੱਚ ਅਮੀਰਾਂ ਦਾ ਵੀ ਕਾਫੀ ਨੁਕਸਾਨ ਹੋਇਆ ਸੀ। ਪਰ ਗੱਲ ਇਹ ਦੇਖਣ ਵਾਲੀ ਸੀ ਕਿ ਇਸ ਵਾਰ ਖਬਰਾਂ ਲਗਾ ਲਗਾ ਸਾਰੇ ਮੀਡੀਆ ਐਸੋਸੀਏਸ਼ਨ ਵੱਲੋਂ ਪਟਿਆਲਾ ਦੀ ਪ੍ਰਸ਼ਾਸਨ ਤੇ ਸਰਕਾਰ ਨੂੰ ਸੁਚੇਤ ਕੀਤਾ ਗਿਆ ਸੀਗਾ ਕਿ ਇਸ ਵਾਰ ਪੱਕੇ ਬੰਦੋਬਸਤ ਕੀਤੇ ਜਾਣ। ਪਰ ਹਾਲਾਂਕਿ ਇਸ ਵਾਰ ਪਟਿਆਲਾ ਪ੍ਰਸ਼ਾਸਨ ਨੂੰ ਦਿਖਾਈ ਦੇ ਰਿਹਾ ਹੈ ਕੰਮ ਕਰਦਾ ਹੋਇਆ ਕਿ ਉਹ ਵੱਡੀ ਨਦੀ ਉੱਤੇ ਕੰਟਰੋਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਆਖਰ ਕਦੋਂ ਤੱਕ ਜਿਹੜੀ ਪਟਿਆਲਾ ਦਾ Drainage system ਹੈ ਉਹ ਉਰੇ ਤੱਕ ਹੀ ਸੀਮਿਤ ਰਹੇਗਾ। ਜੇਕਰ ਰੱਬ ਨਾ ਕਰੇ, ਵੈਸੇ ਤਾਂ ਇਹੀ ਉਮੀਦ ਕਰਦੇ ਹਾਂ ਕਿ ਬਾੜ੍ਹ ਨਾ ਆਵੇ, ਪਰ ਜੇ ਬਾਏ ਦੀ ਚਾਂਸ ਇਹੋ ਜਿਹੀ ਸੰਭਾਵਨਾ ਬਣਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਚੰਦ ਘੰਟੇ ਜਾਂ ਕਹਿ ਲਓ ਕਿ ਕੁਝ ਜ਼ਿਆਦਾ ਘੰਟੇ ਜਿਹੜਾ ਮੀਂਹ ਪੈਂਦਾ ਰਹੇਗਾ, ਉਹਦੇ ਨਾਲ ਪਟਿਆਲਾ ਦਾ ਹੋਰ ਇਲਾਕਿਆਂ ਦਾ ਹਾਲ ਕੀ ਹੋਏਗਾ। ਪਟਿਆਲਾ ਦੇ ਕਈ ਪੋਰਸ਼ ਇਲਾਕਿਆਂ ਦੀ ਵੀ ਇਹ ਵਿੱਚ ਹੀ ਤਸਵੀਰਾਂ ਨੇ, ਜਿਹਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਕਿੱਡਾ ਕਿੱਡਾ ਇਲਾਕਾ ਹੈ। ਇੱਕ ਜਗ੍ਹਾ ਅਜਿਹੀ ਵੀ ਹੈ ਜਿਹੜੀ ਹੁਣ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਜਿਸ ਦੇ ਵਿੱਚ ਡਾਕਟਰ ਬਲਬੀਰ ਵੱਲੋਂ ਇਸ ਚੀਜ਼ ਦਾ ਜਾਇਜ਼ਾ ਲਿੱਤਾ ਗਿਆ ਸੀਗਾ ਅਤੇ ਕਿਹਾ ਗਿਆ ਸੀ ਕਿ ਉਰੇ ਇੱਕ ਬੜਾ ਵੱਡਾ ਪ੍ਰੋਜੈਕਟ ਪਾਸ ਕੀਤਾ ਜਾਏਗਾ। ਹਾਲਾਂਕਿ ਸੋਚਣ ਵਾਲੀ ਗੱਲ ਇਹ ਹੈ ਕਿ ਉਰੋਂ ਦੀ ਸਭ ਤੋਂ ਨੇੜੇ ਫੁਲਕੀਅਨ ਇਨਕਲੇਵ ਪੈਂਦੀ ਹੈ, ਜਿਹੜੀ ਕਿ ਪਟਿਆਲਾ ਦਾ ਸਭ ਤੋਂ ਮਹਿੰਗਾ ਇਲਾਕਾ ਹੈਗਾ, ਜਿਸ ਦੇ ਜਿਹੜੀ ਰਾਹ ਜਾਂਦੀ ਤਸਵੀਰ ਹੈ ਉਹ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਕਿੰਨਾ ਕਿੰਨਾ ਗੋਡੇ ਤੱਕ ਪਾਣੀ ਭਰਿਆ ਹੋਇਆ ਹੈ। ਹਾਲਾਂਕਿ ਇਕੱਲਾ ਇਹਦੇ ਨਾਲ ਆਮ ਜਨਤਾ ਨੂੰ ਦਿੱਕਤ ਨਹੀਂ ਆਉਂਦੀ, ਉੱਥੇ ਹੀ ਕਈ ਵਾਰ ਨੁਕਸਾਨ ਵੀ ਭਾਰੀ ਉਠਾਉਣਾ ਪੈ ਸਕਦਾ ਜਨਤਾ ਨੂੰ, ਕਿਉਂਕਿ ਜਦੋਂ ਇੰਨੇ ਪਾਣੀ ਦੇ ਵਿੱਚ ਕੋਈ ਵੀ ਬਾਈਕ ਜਾਂ ਵਾਹਨ ਜਦੋਂ ਚਲਾਇਆ ਜਾਂਦਾ, ਭਾਵੇਂ ਉਹ ਗੱਡੀ ਹੋਏ, ਸਕੂਟਰ ਹੋਏ ਜਾਂ ਮੋਟਰਸਾਈਕਲ ਹੋਏ, ਉਹਦੇ ਜਿਹੜੇ ਸਲੈਂਸਰ ਦੇ ਵਿੱਚ ਪਾਣੀ ਭਰ ਜਾਂਦਾ, ਉਹਦੇ ਵਿੱਚ ਹੀ ਖੜ੍ਹ ਜਾਂਦਾ, ਕਿਉਂਕਿ ਗੋਡੇ ਤੱਕ ਤਾਂ ਪਹਿਲਾਂ ਹੀ ਪਾਣੀ ਐਗਜ਼ਿਸਟ ਕਰ ਰਿਹਾ ਹੁੰਦਾ ਉਸ ਜਗ੍ਹਾ 'ਤੇ, ਜਿਸ ਨਾਲ ਇੰਜਨ ਨੂੰ ਨੁਕਸਾਨ ਪਹੁੰਚਦਾ, ਜਿਸ ਤੋਂ ਬਾਅਦ ਇੰਸ਼ੋਰੈਂਸ ਵਾਸਤੇ ਭੱਜਣਾ ਪੈਂਦਾ। ਜੇਕਰ ਇੰਸ਼ੋਰੈਂਸ ਕਲੇਮ ਨਹੀਂ ਮਿਲਦਾ ਫਿਰ ਲੋਕਾਂ ਨੂੰ ਖੁਦ ਦੀ ਜੇਬ ਜਿਹੜੀ ਹਲਕੀ ਕਰਨੀ ਪੈਂਦੀ ਹੈ, ਜਾਂ ਕਹਿ ਲਈਏ ਕਿ ਖੁਦ ਦੀ ਜੇਬ ਵਿੱਚੋਂ ਪੈਸੇ ਲਗਾ ਕੇ ਆਪਣੇ ਵਾਹਨ ਨੂੰ ਠੀਕ ਕਰਵਾਉਣਾ ਪੈਂਦਾ, ਕਿਉਂਕਿ ਸਿਰਫ ਔਰ ਸਿਰਫ ਇਹ Drainage system ਕਰਕੇ ਹੈ। ਹਾਲਾਂਕਿ ਸੋਚਣ ਵਾਲੀ ਗੱਲ ਇਹ ਹੈ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਇਹੀ ਹਾਲ ਰਿਹਾ, ਕੋਈ ਨਵੀਂ ਗੱਲ ਨਹੀਂ ਹੈ। ਪਰ ਪਿਛਲੀ ਵਾਰ ਵੀ ਪ੍ਰਸ਼ਾਸਨ ਇਹੀ ਸੀ ਪਿਛਲੀ ਸਰਕਾਰਾਂ ਦੇ ਵਿੱਚ, ਤੇ ਹੁਣ ਵੀ ਪ੍ਰਸ਼ਾਸਨ ਉਹੀ ਹੈ। ਸਰਕਾਰਾਂ ਦਾ ਕੰਮ ਬਜਟ ਪਾਸ ਕਰਨਾ, ਉਸ ਦੇ ਉੱਤੇ ਕਹਿ ਲਈਏ ਕਿ ਅੱਖ ਰੱਖਣਾ ਹੈ ਕਿ ਉਹ ਪ੍ਰੋਜੈਕਟ ਕਿੰਨਾ ਕੁ ਹੋ ਰਿਹਾ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਪ੍ਰਸ਼ਾਸਨ ਵਾਲੇ ਕੰਮ ਕਿੰਨਾ ਕੁ ਕਰ ਰਹੇ ਨੇ। ਹਾਲਾਂਕਿ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਇੰਨਾ ਪੈਸਾ ਜਿਹੜਾ ਜਾਂ ਇੰਨਾ ਬਜਟ ਪਾਸ ਹੁੰਦਾ ਹੈ, ਉਹ ਕਿੱਧਰ ਤੋਂ ਕਿੱਧਰ ਚਲਾ ਜਾਂਦਾ ਹੈ, ਕਿਉਂਕਿ ਵਿਕਾਸ ਦੇ ਵਿੱਚ ਪੈਸੇ ਲਗਾਏ ਦਿਖਾਈ ਤਾਂ ਦਿੰਦੇ ਨੇ, ਪਰ ਸਮਝ ਨਹੀਂ ਆਉਂਦਾ ਕਿ ਉਹ ਆਖਰ ਕਿੱਥੇ ਐਗਜ਼ਿਸਟ ਕਰ ਰਿਹਾ। ਉੱਥੇ ਇਹ ਜਿਹੜੀ ਤਸਵੀਰ ਹੁਣ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਚਾਂਦਨੀ ਚੌਂਕ ਦੀ ਹੈ, ਜਿੱਥੇ ਕਿ ਸ਼ਾਇਦ ਕਹਿ ਸਕਦੇ ਹਾਂ ਲੱਕ ਤੱਕ ਪਾਣੀ ਮੌਜੂਦ ਸੀਗਾ। ਉੱਥੇ ਹੀ ਗੱਲ ਕਰੀਏ, ਇੰਨਾ ਪਾਣੀ ਜਿੱਥੇ ਮੌਜੂਦ ਹੋਏਗਾ, ਉੱਥੇ ਜਿੱਥੇ ਇੰਨੀਆਂ ਮਹਿੰਗੀਆਂ ਦੁਕਾਨਾਂ ਕੱਪੜਿਆਂ ਦੀਆਂ, ਇਸ ਤੋਂ ਬਾਅਦ ਜੁੱਤੀਆਂ ਵਾਲਾ ਬਾਜ਼ਾਰ ਹੈ, ਜਿੱਥੇ ਕਿ ਲੋਕੀ ਸਪੈਸ਼ਲ ਖਰੀਦਣ ਵਾਸਤੇ ਆਉਂਦੇ ਨੇ ਸਮਾਨ, ਉਹਨਾਂ ਦਾ ਹਾਲ ਕੀ ਹੋਏਗਾ? ਬੜੀ ਚੀਜ਼ਾਂ ਸੋਚਣ ਸਮਝਣ ਵਾਲੀਆਂ ਨੇ। ਇੱਥੋਂ ਦੀ ਚੰਦ ਮੀਲ ਜਾਂ ਕਹਿ ਲਈਏ ਚੰਦ ਕਿਲੋਮੀਟਰ ਹੀ ਦੂਰ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਆਫਿਸ ਵੀ ਪੈਂਦਾ ਹੈ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ। ਜੁੜੇ ਰਹੋ Grievance Stories ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਇੱਕ ਖਾਸ ਐਕਸਕਲੂਸਿਵ ਸਟੋਰੀ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਜੋ ਉਹਨਾਂ ਨੂੰ ਵੀ ਪਟਿਆਲਾ ਦੇ ਹਾਲ ਪਤਾ ਲੱਗ ਸਕਣ। ਤੇ ਸਾਨੂੰ ਈਮੇਲ ਕਰਨ ਲਈ grievancestories@gmail.com ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਕੋਈ ਖਬਰ ਭੇਜਣੀ ਹੈ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ। ਜੁੜੇ ਰਹੋ Grievance Stories ਦੇ ਨਾਲ।